ਵੱਡੀ ਖਬਰ ਸਮਰਾਲਾ ਤੋਂ ਆ ਰਹੀ ਹੈ, ਜਿੱਥੇ ਤੜਕੇ ਤੜਕੇ ਗੋਲੀਆਂ ਚੱਲੀਆਂ ਨੇ। ਜੀ ਹਾਂ, ਐਨਕਾਊਂਟਰ ਕੀਤਾ ਗਿਆ ਹੈ ਸਮਰਾਲਾ ਦੇ ਵਿੱਚ ਔਰ ਦੱਸ ਦਈਏ ਕਿ ਅ, ਦੋ ਵਿਅਕਤੀ ਜਿਨ੍ਹਾਂ ਦੇ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਬੀਤੇ ਸਮੇਂ ਦਿੱਤਾ ਗਿਆ ਸੀ ਔਰ ਅ, ਬਾਈਕ ਸਵਾਰ ਦੇ ਨਾਲ ਲੁੱਟ ਕੀਤੀ ਗਈ ਸੀ, ਹਥਿਆਰਾਂ ਦੀ ਨੋਕ ਦੇ ਉੱਤੇ ਬਾਈਕ ਖੋਹ ਕੇ ਭੱਜੇ ਸੀ। ਤਾਂ ਉਸ ਤੋਂ ਬਾਅਦ ਪੁਲਿਸ ਨੂੰ ਲਗਾਤਾਰ ਇਹਨਾਂ ਦੋਸ਼ੀਆਂ ਦੀ ਭਾਲ ਸੀ ਔਰ ਅੱਜ ਜਦੋਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਹਥਿਆਰਾਂ ਦੀ ਰਿਕਵਰੀ ਲਈ ਪੁਲਿਸ ਲੈ ਕੇ ਜਾਂਦੀ ਹੈ, ਜਿਸ ਦੌਰਾਨ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ, ਕਿਉਂਕਿ ਉਕਤ ਵਿਅਕਤੀ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਦੱਸ ਦਈਏ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਇਸ ਬਦਮਾਸ਼ ਦੇ ਵੱਲੋਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਬਾਈਕ ਸਵਾਰ ਦੇ ਨਾਲ ਲੁੱਟ ਕੀਤੀ ਗਈ ਸੀ ਔਰ ਹਥਿਆਰ ਦੀ ਨੋਕ ਦੇ ਉੱਤੇ ਬਾਈਕ ਅ, ਜੋ ਬਾਈਕ ਹੈ ਉਹ ਲੈ ਕੇ ਫਰਾਰ ਹੋ ਗਏ ਸੀ, ਜਿਸ ਤੋਂ ਬਾਅਦ ਲਗਾਤਾਰ ਪੁਲਿਸ ਨੂੰ ਇਹਨਾਂ ਦੀ ਭਾਲ ਸੀ ਔਰ ਅੱਜ ਸਵੇਰੇ ਤੜਕੇ ਤਿੰਨ ਵਜੇ ਸਮਰਾਲਾ ਬਾਈਪਾਸ ਪਿੰਡ ਬੌਂਦਲੀ ਦੇ ਨੇੜੇ ਜੋ ਇੱਟਾਂ ਦਾ ਬੰਦ ਪਿਆ ਭੱਠਾ ਹੈ, ਤਾਂ ਉਸ ਦੇ ਕੋਲ ਪੁਲਿਸ ਇਹਨਾਂ ਦੋਸ਼ੀਆਂ ਦੇ ਵੱਲੋਂ ਜੋ ਵਰਤੀ ਗਿਆ ਰਿਵਾਲਵਰ ਸੀ ਤਾਂ ਉਸ ਦੀ ਬਰਾਮਦਗੀ ਕਰਵਾਉਣ ਲਈ ਲੈ ਕੇ ਗਈ ਸੀ ਔਰ ਇਸੇ ਦੌਰਾਨ ਅ, ਇਹਨਾਂ ਦੋਸ਼ੀਆਂ ਦੀ ਐਸਐਚਓ ਸਮਰਾਲਾ ਦੇ ਨਾਲ ਝੜਪ ਹੋ ਜਾਂਦੀ ਹੈ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਜੋ ਉੱਥੇ ਬਰਾਮਾ- ਅ, ਬਰਾਮਦਗੀ ਦਾ ਰਿਵਾਲਵਰ ਹੈ ਤਾਂ ਉਸ ਦੇ ਨਾਲ ਅ, ਪੁਲਿਸ ਦੇ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਕਰਕੇ ਐਸਐਚਓ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਔਰ ਇਸ ਦੌਰਾਨ ਦੋਸ਼ੀ ਸਤਨਾਮ ਸਿੰਘ ਦੇ ਪੈਰ ਦੇ ਉੱਤੇ ਗੋਲੀ ਲੱਗ ਜਾਂਦੀ ਹੈ, ਇਸ ਕਰਕੇ ਔਰ ਦੋਨਾਂ ਦੋਸ਼ੀਆਂ ਨੂੰ ਉੱਥੇ ਕਾਬੂ ਕਰ ਲਿਆ ਗਿਆ। ਤਾਂ ਇਹ ਵੱਡੀ ਖਬਰ ਹੈ ਕਿਉਂਕਿ ਇਹਨਾਂ ਦੇ ਵੱਲੋਂ ਬੀਤੇ ਦਿਨੀ ਬਾਈਕ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ ਔਰ ਜਦੋਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਰਾਤ ਫੜਿਆ ਜਾਂਦਾ, ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਫਿਰ ਹਥਿਆਰਾਂ ਦੀ ਰਿਕਵਰੀ ਲਈ ਅ, ਤੜਕੇ ਤਿੰਨ ਵਜੇ ਪੁਲਿਸ ਇਹਨਾਂ ਨੂੰ ਲੈ ਕੇ ਪਹੁੰਚੀ ਸੀ ਔਰ ਇਸੇ ਦੌਰਾਨ ਇਹਨਾਂ ਦੇ ਵੱਲੋਂ ਅ, ਜਦੋਂ ਰਿਕਵਰੀ ਦਾ ਪੁਲਿਸ ਰਿਵਾਲਵਰ ਇਹਨਾਂ ਨੂੰ ਬਰਾਮਦ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹਨਾਂ ਦੇ ਵੱਲੋਂ ਪੁਲਿਸ ਉੱਤੇ ਫਾਇਰਿੰਗ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਐਸਐਚਓ ਦਾ ਰਿਵਾਲਵਰ ਖੋਹਣ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ, ਜਿਸ ਦੇ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਚੱਲਦੀ ਹੈ ਔਰ ਦੋਸ਼ੀ ਸਤਨਾਮ ਸਿੰਘ ਦੇ ਪੈਰ ਦੇ ਵਿੱਚ ਇਹ ਗੋਲੀ ਲੱਗਦੀ ਹੈ। ਤਾਂ ਫਿਲਹਾਲ ਅ, ਘਟਨਾ ਦਾ ਪਤਾ ਚੱਲਣ ਤੋਂ ਬਾਅਦ ਜ਼ਿਲ੍ਹਾ ਖੰਨਾ ਦੇ ਸੀਨੀਅਰ ਪੁਲਿਸ ਅਧਿਕਾਰੀ ਮੌਕੇ ਦੇ ਉੱਤੇ ਪਹੁੰਚ ਚੁੱਕੇ ਨੇ ਔਰ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਸਕਦੇ ਹੋ, ਪੈਰ ਤੇ ਗੋਲੀ ਲੱਗੀ ਹੈ ਔਰ ਉੱਥੇ ਉਹ ਤਸਵੀਰਾਂ ਵੀ ਹੈ ਜਿੱਥੇ ਅ, ਜੋ ਚੱਪਲ ਦੋਸ਼ੀ ਦੀ ਪਈ ਹੈ ਔਰ ਖੂਨ ਦੇ ਨਾਲ ਸੰਨ ਹੋਈ ਉੱਥੇ ਨਜ਼ਰ ਆ ਰਹੀ ਹੈ। ਫਿਲਹਾਲ ਇਹ ਵੱਡੀ ਖਬਰ ਹੈ ਕਿਉਂਕਿ ਇਹਨਾਂ ਦੋਸ਼ੀਆਂ ਦੇ ਵੱਲੋਂ ਅ, ਲੁੱਟ ਦੀਆਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤੀਆਂ ਦਿੱਤਾ ਗਿਆ ਸੀ ਔਰ ਕੁਝ ਦਿਨ ਪਹਿਲਾਂ ਦੀ ਜੇਕਰ ਗੱਲ ਕਰੀਏ ਅ, ਤਾਂ ਸਮਰਾਲਾ ਦੇ ਪਿੰਡ ਦਿਆਲਪੁਰਾ ਦੇ ਕੋਲ ਇਹਨਾਂ ਦੇ ਵੱਲੋਂ ਬਾਈਕ ਸਵਾਰ ਕੋਲੋਂ ਲੁੱਟ ਕੀਤੀ ਗਈ ਸੀ। ਤਾਂ ਬਾਈਕ ਸਵਾਰ ਜੋ ਦੋ ਅਣਪਛਾਤੇ ਜੋ ਲੁਟੇਰੇ ਸੀ ਤਾਂ ਉਹਨਾਂ ਦੇ ਵੱਲੋਂ ਪ੍ਰਵਾਸੀ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀ ਔਰ ਉਹਨਾਂ ਦਾ ਬਾਈਕ ਖੋਹ ਕੇ ਉੱਥੋਂ ਫਰਾਰ ਹੋ ਗਏ ਸੀ। ਅਰੇ ਜੋ ਪ੍ਰਵਾਸੀ ਮਜ਼ਦੂਰ ਦੇ ਉੱਤੇ ਜੋ ਗੋਲੀਆਂ ਚਲਾਈਆਂ ਗਈਆਂ ਸੀ ਉਸ ਉਸਦੀ ਅ, ਵੱਖੀ ਚੋਂ ਗੋਲੀਆਂ ਲੱਗੀਆਂ ਸੀ ਔਰ ਅ, ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ। ਤਾਂ ਫਿਲਹਾਲ ਇਹ ਅ, ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਕਾਫੀ ਸਮੇਂ ਤੋਂ ਇਹਨਾਂ ਦੋਸ਼ੀਆਂ ਦੀ ਭਾਲ ਸੀ, ਇਹਨਾਂ ਨੂੰ ਫੜਨ ਲਈ ਟੀਮਾਂ ਬਣਾਈਆਂ ਗਈਆਂ ਸੀ ਔਰ ਜਦੋਂ ਪੁਲਿਸ ਨੂੰ ਸੂਹ ਮਿਲਦੀ ਹੈ ਕਿ ਇਹ ਇੱਥੇ ਹੋ ਸਕਦੇ ਨੇ, ਤਾਂ ਪੁਲਿਸ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਦੇ ਕੋਲੋਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ ਔਰ ਪੁੱਛਗਿੱਛ ਦੇ ਵਿੱਚ ਪਤਾ ਲੱਗਦਾ ਹੈ ਕਿ ਇਹਨਾਂ ਦੇ ਜੋ ਹਥਿਆਰ ਹੈ ਇਹਨਾਂ ਕੋਲ ਹੋਰ ਵੀ ਹੈ ਔਰ ਉਹ ਹਥਿਆਰ ਬਰਾਮਦ ਕਰਵਾਉਣ ਲਈ ਪੁਲਿਸ ਇਹਨਾਂ ਨੂੰ ਲੈ ਕੇ ਪਹੁੰਚੀ ਸੀ, ਜਿਸ ਦੌਰਾਨ ਇਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਹੱਥੋਂ-ਪਾਈ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਚੱਲਦੀ ਹੈ। ਦੱਸ ਦਈਏ ਕਿ ਜੋ ਟੀਮਾਂ ਬਣਾ ਕੇ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਸੀ, ਤਾਂ ਜਿਹੜੇ ਗ੍ਰਿਫਤਾਰ ਦੋਸ਼ੀ ਕੀਤੇ ਗਏ ਸੀ ਉਹਨਾਂ ਦੇ ਵਿੱਚੋਂ ਇੱਕ ਸਾਲ ਦੀ ਜੋ ਇੱਕ ਵਿਅਕਤੀ ਹੈ ਤਾਂ ਉਸ ਦੀ ਉਮਰ ਮਹਿਜ਼ ਉੱਨੀ ਸਾਲ ਦੱਸੀ ਜਾ ਰਹੀ ਹੈ ਔਰ ਇਹ ਸੋਹਾਣਾ ਦੇ ਛੱਪੜੀ ਦਾ ਰਹਿਣ ਵਾਲਾ ਹੈ, ਜੋ ਕਿ ਦੂਸਰਾ ਵਿਅਕਤੀ ਸੀ ਉਹ ਅੰਮ੍ਰਿਤਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਤਾਂ ਪੁਲਿਸ ਦੇ ਵੱਲੋਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਰਿਵਾਲਵਰ ਦੀ ਬਰਾਮਦ ਜੋ ਬਰਾਮਦਗੀ ਹੈ ਤਾਂ ਉਸ ਲਈ ਲੈ ਕੇ ਗਏ ਸੀ ਔਰ ਇਸ ਦੌਰਾਨ ਸਮਰਾਲਾ ਬਾਈਪਾਸ ਦੇ ਪਿੰਡ ਬੋਦਲੀ ਦੇ ਕੋਲ ਜੋ ਬੰਦ ਇੱਟਾਂ ਦਾ ਭੱਠਾ ਪਿਆ ਤਾਂ ਉੱਥੇ ਇਹਨਾਂ ਦੇ ਵੱਲੋਂ ਰਿਵਾਲਵਰ ਲੁਕੋ ਕੇ ਰੱਖਿਆ ਗਿਆ ਸੀ ਔਰ ਜਦੋਂ ਬਰਾਮਦਗੀ ਲਈ ਪੁਲਿਸ ਲੈ ਕੇ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਬੜੀ ਚਲਾਕੀ ਦੇ ਨਾਲ ਸਮਰਾਲਾ ਪੁਲਿਸ ਦੇ ਐਸਐਚਓ ਦੇ ਕੋਲੋਂ ਵੀ ਜੋ ਰਿਵਾਲਵਰ ਹੈ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਸੇ ਦੌਰਾਨ ਗੋਲੀ ਸਤਨਾਮ ਸਿੰਘ ਦੇ ਪੈਰ ਤੇ ਲੱਗਦੀ ਹੈ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਔਰ ਇਹਨਾਂ ਦੋਹਾਂ ਦੋਸ਼ੀਆਂ ਦੇ ਕੋਲੋਂ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਹੋਰ ਕਿਹੜੀਆਂ ਘਟਨਾਵਾਂ ਨੂੰ ਇਹਨਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਹ ਲੁੱਟ ਖੋਹ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤਾਂ ਲੱਗਦਾ ਹੈ ਕਿ ਹੋਰ ਵੀ ਕਈ ਘਟਨਾਵਾਂ ਇਹਨਾਂ ਦੇ ਵੱਲੋਂ ਕੀਤੀਆਂ ਗਈਆਂ ਹੋਣਗੀਆਂ ਔਰ ਯੋਜਨਾਬੱਧ ਤਰੀਕੇ ਦੇ ਨਾਲ, ਕਿਉਂਕਿ ਲੁੱਟ ਖੋਹ ਦਾ ਮਕਸਦ ਹੀ ਇਹਨਾਂ ਦਾ ਰਹਿੰਦਾ ਹੈ ਔਰ ਜਿਹੜਾ ਲੁੱਟ ਖੋਹ ਵਿਅਕਤੀ ਕਰਦਾ ਤਾਂ ਲੜੀਵਾਰ ਤਰੀਕੇ ਨਾਲ ਲੁੱਟ ਖੋਹ ਇਹਨਾਂ ਦੇ ਵੱਲੋਂ ਹੋਰ ਘਟਨਾਵਾਂ ਦੇ ਵਿੱਚ ਵੀ ਕੀਤੀ ਗਈ ਹੋਵੇਗੀ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ, ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ, ਹੋਰ ਜੇਕਰ ਕਿਸੇ ਘਟਨਾ ਦੇ ਵਿੱਚ ਇਹਨਾਂ ਦਾ ਨਾਮ ਨਿਕਲ ਕੇ ਸਾਹਮਣੇ ਆਉਂਦਾ ਤਾਂ ਉਸ ਮਾਮਲੇ ਦੇ ਵਿੱਚ ਵੀ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਐਸਪੀਡੀ ਖੰਨਾ ਪਵਨਜੀਤ ਚੌਧਰੀ ਮੌਕੇ ਤੇ ਮੌਜੂਦ ਨੇ, ਉਹਨਾਂ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ ਹਾਂ।
ਐਨਕਾਊਂਟਰ ਤਾਂ ਇਹਨੂੰ ਕਹਿ ਵੀ ਨਹੀਂ ਸਕਦੇ, ਇਹ ਤਾਂ ਉਹਦੀ ਹੋਈ ਜ਼ਿਆਦਤੀ ਸੀ। ਇੱਕ ਚੁਹੱਤਰ ਨੰਬਰ ਮੁਕੱਦਮਾ ਹੈ, ਤੁਹਾਨੂੰ ਯਾਦ ਹੋਊਗਾ ਕਿ ਇੱਥੇ ਤਿੰਨ ਪ੍ਰਵਾਸੀ ਵਿੱਚ ਆ ਰਹੇ ਸੀ, ਉਹਨਾਂ ਕੋਲੋਂ ਮੋਟਰਸਾਈਕਲ ਖੋਹ ਲਿਆ ਸੀ ਦੋ ਗੋਲੀਆਂ ਮਾਰ ਕੇ ਉਹਦੇ, ਜਿਹਦੇ ਤੇ ਅਸੀਂ ਚੁਹੱਤਰ ਮੁਕੱਦਮਾ ਵਗੈਰਾ ਦਰਜ ਕਰਕੇ ਉਹ ਬੰਦੇ ਨੂੰ ਇਮੀਡੀਏਟ ਉਹਦਾ ਟ੍ਰੀਟਮੈਂਟ ਵਾਸਤੇ ਉਹ ਪੀਜੀਆਈ ਚੱਲ ਰਿਹਾ ਹੈਗਾ। ਉਹਦੀ ਟਰੇਸ ਕਰਨ ਵਾਸਤੇ ਮਾਨਯੋਗ ਐਸਐਸਪੀ ਮੈਮ ਡਾਕਟਰ ਜੋਤੀ ਯਾਦਵ ਆਈਪੀਐਸ, ਉਹਨਾਂ ਦੀਆਂ ਹਦਾਇਤਾਂ ਤੇ ਸਾਡੀਆਂ ਉਹਨੂੰ ਮੁਕੱਦਮੇ ਨੂੰ ਟਰੇਸ ਕਰਨ ਵਾਸਤੇ ਡਿਫਰੈਂਟ ਪਾਰਟੀ ਤਿਆਰ ਕੀਤੀਆਂ, ਜਿਹਦੇ ਵਿੱਚ ਡੀਐਸਪੀ ਸਮਰਾਲਾ ਤਾਂ ਹੈ ਹੀ ਹੈ ਨੇ, ਉਹਨਾਂ ਦੇ ਐਸਐਚਓ ਸਹਿਬਾਨ ਦੋਨੇ Machhiwara and Samrala, specially D S P D and ਸਾਡੇ ਇੰਸਪੈਕਟਰ ਸੀਆਈਏ ਤੇ ਸਾਡੇ ਹੋਰ ਵੀ ਕੁਝ ਟੀਮਾਂ ਸੀਗੀਆਂ, ਜਿਹਦੇ ਵਿੱਚ ਟੈਕਨੀਕਲੀ ਤੇ ਕੁਝ ਸਾਡੇ ਸੀਕ੍ਰੇਟ ਟੀਮ ਤਿਆਰ ਕੀਤੀਆਂ ਸੀ ਮਾਨਯੋਗ ਐਸਐਸਪੀ ਨੇ। ਉਹਦੇ 'ਚ ਅੱਜ ਕੰਟੀਨਿਊ ਪੰਜਵਾਂ ਦਿਨ ਹੋਏਗਾ। ਕੰਟੀਨਿਊ ਪੰਜ ਦਿਨ ਤੋਂ ਅਸੀਂ ਉਸ ਬੇਸ ਤੇ ਜੋ ਸਾਨੂੰ ਪ੍ਰੂਫ ਮਿਲ ਰਹੇ ਸੀ, ਇਹਨਾਂ ਦਾ ਪਿੱਛਾ ਕਰ ਰਹੇ ਸੀ। ਪਿੱਛਾ ਕਰਦੇ ਕਰਦੇ ਤੇ ਰਾਤ ਜਾ ਕੇ ਸਾਨੂੰ ਇਹ ਮਤਲਬ ਕਾਮਯਾਬੀ ਮਿਲੀ, ਜਿਹਦੇ ਵਿੱਚ ਅਸੀਂ ਇਹ ਦੋ ਬੰਦੇ ਜਿਹੜੇ ਆ ਅਰੈਸਟ।